ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਭਾਰਤਮਾਲਾ ਤੇ। ਇੱਕੋ ਸਪੋਟ ਐਕਸੀਡੈਂਟ ਹੋਈ ਹੈ। ਨੰਬਰ ਦੇਖੋ, ਐਚ ਆਰ ਦਸ ਐਕਸ ਪੈਂਹਠ ਪੈਂਤੀ। ਖੜੇ ਟਰੱਕ 'ਚ ਵੱਜੀ, ਗੱਡੀ ਜਮ੍ਹਾਂ ਖਤਮ ਹੋ ਗਈ।
ਬਚ ਗਏ। ਨਹੀਂ, ਬਚ ਗਏ ਬੰਦੇ ਤਾਂ।
ਗੱਡੀ ਨੂੰ ਵੇਖ ਕੇ ਤਾਂ ਲੱਗਦੀ ਹੈ ਬਚ ਕੇ, ਗੱਡੀ ਦਾ ਜੋੜ ਖੋਲ ਤੇ।
ਦੇਖੋ।
ਨਹੀਂ ਜੀ, ਇੱਥੋਂ ਆ ਦੇਖੋ ਨਾ ਤੁਸੀਂ, ਸੀਟ ਫੂਟ ਮੰਨ ਲਿਆ ਸਾਨੂੰ ਗੱਡੀ ਤੋਂ ਅੱਗੋਂ।
ਬਾਈ, ਗੱਡੀ ਦੇ ਤਾਂ ਜੋੜ ਖੁੱਲ ਗਏ।
ਉਵੇਂ ਤਾਂ
ਆਪਾਂ ਕਹਿੰਦੇ ਬਚ ਜਾਣ, ਪਰਮਾਤਮਾ ਕਰੇ, ਆਪਾਂ ਤਾਂ ਕਿਉਂ ਕਹਿੰਦੇ ਆ, ਮਤਲਬ ਗੱਡੀ ਦੇ ਹਾਲਾਤ।
ਭਾਰਤਮਾਲਾ ਆ ਖੜੇ ਟਰੱਕ 'ਚ ਵੱਜੀ, ਹਿੱਸਾ ਹੀ ਵਿੰਗਾ ਹੋ ਗਿਆ ਟਰੱਕ ਦਾ। ਟਰੱਕ ਦਾ ਨੰਬਰ ਪੀ ਬੀ ਬੱਤੀ ਐਲ ਬਾਨਵੇਂ ਬਾਈ, ਘੋੜਾ ਕੰਟੇਨਰ ਵਾਲਾ।